ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੁਸਲਿਮ ਭਰਾ ਵੀ ਆਏ ਹੋਏ ਹੈ, ਉਹਨਾਂ ਨੂੰ ਸਲਾਮ ਅਲੈਕਮ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ 32 ਸਾਲ ਹੋ ਗਏ ਹੈ ਜਦੋਂ ਮੁਸਲਮਾਨਾਂ ਦੀ ਬਾਬਰੀ ਮਸਜਿਦ ਸ਼ਹੀਦ ਕੀਤੀ ਸੀਗੀ। ਸਾਰੇ ਮੁਸਲਮਾਨ ਜਿੱਥੇ ਵੀ ਵੱਸਦੇ ਹੈ, ਬਹੁਤ ਦੁੱਖ ਦੀ ਘੜੀ ਸੀ, ਕਿਉਂ ਕਰਕੇ ਇਹ ਪੁਰਾਣੀ ਮਸਜਿਦ ਸਨ 1525 ਜਾਂ 1520 ਦੇ ਵਿੱਚ ਇਹਦੀ ਇਮਾਰਤ ਹੋਈ ਸੀਗੀ। ਔਰ ਅਸੀਂ ਖੁਦ ਉੱਥੇ ਗਏ ਸੀਗੇ ਅਫਸੋਸ ਕਰਨ। ਤੁਹਾਡੇ ਵਿੱਚੋਂ ਕਈ ਬੈਠੇ ਹੋਣਗੇ ਜਿਹੜੇ ਉੱਦਣ ਅਸੀਂ ਕੋਸ਼ਿਸ਼ ਕੀਤੀ ਕਿ ਅਯੋਧਿਆ ਪਹੁੰਚੀਏ, ਪਰ ਸਾਨੂੰ ਰਸਤੇ ਦੇ ਵਿੱਚ ਗ੍ਰਿਫਤਾਰ ਕਰਕੇ ਫਤਿਹਗੜ੍ਹ, ਇੱਕ ਉੱਥੇ ਜ਼ਿਲ੍ਹਾ ਹੈਗਾ ਯੂਪੀ 'ਚ, ਉੱਥੇ ਸਾਨੂੰ ਬੰਦ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਅਸੀਂ ਵਾਪਸੀ ਪਾਈ ਤੇ ਬਹੁਤ ਅਫਸੋਸ ਕੀਤਾ। ਇੱਡੀ ਵੱਡੀ ਦੁਰਘਟਨਾ ਹੋ ਜੇ ਤੇ ਲੋਕ ਉੱਠਣ ਨਾ, ਜਿਹਦਾ ਮਤਲਬ ਹੈ ਕਿ ਹਿੰਦੁਸਤਾਨ ਦੀ ਆਵਾਮ ਹਕੂਮਤ ਦੇ ਰੋਹਬ ਦੇ ਨਾਲ, ਦਹਿਸ਼ਤ ਦੇ ਨਾਲ ਚੁੱਪ ਕਰਕੇ ਬੈਠੀ ਹੋਈ ਹੈ। ਔਰ ਬਾਬਰੀ ਮਸਜਿਦ ਨੂੰ ਜਿਹੜਾ ਸ਼ਹੀਦ ਕੀਤਾ, ਕੀਤਾ ਤਾਂ ਬੀਜੇਪੀ, ਐਲ.ਕੇ. ਅਡਵਾਨੀ, ਜੋਸ਼ੀ, ਹੋਰ ਸਾਰੇ ਉੱਥੇ ਗਏ ਸੀਗੇ। ਟੈਲੀਫੋਨ ਬੰਦ ਕਰੋ ਜੀ। ਉੱਥੇ ਗਏ ਸੀਗੇ ਸ਼ਹੀਦ ਕਰਨ ਨੂੰ, ਪਰ ਜਿਹੜੀ ਪਾਰਟੀ ਕਹਿੰਦੀ ਅਸੀਂ ਧਰਮ ਨਿਰਪੱਖ ਹੈ, ਕਾਂਗਰਸ ਪਾਰਟੀ ਦੇ ਪ੍ਰਾਈਮ ਮਿਨਿਸਟਰ ਉਸ ਵੇਲੇ ਨਰਸਿਮਹਾ ਰਾਓ ਸੀਗੇ, ਉਹ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਤੋਂ ਰੋਕ ਸਕਦੇ ਸੀ, ਕਿਉਂ ਕਰਕੇ ਉਹਨਾਂ ਦੇ ਕੋਲੇ ਪੂਰੀ ਪਾਵਰ ਸੀਗੀ ਸਾਰੇ ਹਿੰਦੁਸਤਾਨ ਦੀ ਸਰਕਾਰ ਦੀ। ਪਰ ਉਹਨਾਂ ਨੇ ਬਿਲਕੁਲ ਬੀਜੇਪੀ ਦਾ ਸਾਥ ਦਿੱਤਾ, ਜਿਹਦੇ ਕਰਕੇ ਉਹ ਘੱਟ ਗਿਣਤੀ ਕਾਂਗਰਸ ਐਮਪੀਜ਼ ਤੇ ਬੀਜੇਪੀ ਦੀ ਇਮਦਾਦ ਲੈ ਕੇ ਪ੍ਰਾਈਮ ਮਿਨਿਸਟਰ ਬਣੇ ਰਹੇ।
ਫਿਰ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਹੋਇਆ। ਗੋਗੋਈ ਇੱਕ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੀਗੇ, ਉਹਨਾਂ ਨੇ ਫੈਸਲਾ ਹਿੰਦੂਤਵਾ ਦੇ ਹੱਕ ਦੇ ਵਿੱਚ ਕਰਤਾ ਤੇ ਜਾਇਜ਼ ਠਹਿਰਾਇਆ ਕਿ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ। ਉਹਦੇ ਬਦਲੇ ਮੋਦੀ ਦੀ ਸਰਕਾਰ ਨੇ ਉਹਨਾਂ ਨੂੰ ਬਹੁਤ ਰਿਆਇਤ ਦਿੱਤੀ। ਉਹਨਾਂ ਦੇ ਉੱਤੇ ਇੱਕ ਇਲਜ਼ਾਮ ਲੱਗਿਆ ਕਿ ਜਿਹੜੀ ਇੱਕ ਬੀਬੀ ਸਰਕਾਰੀ ਉਹਨਾਂ ਦੇ ਦਫ਼ਤਰ ਘਰ ਦੇ ਵਿੱਚ ਕੰਮ ਕਰਦੀ ਸੀ, ਉਹਦੇ ਨਾਲ ਉਹਨਾਂ ਨੇ ਮਾੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਬੀਬੀ ਨੇ ਥਾਣੇ ਦੇ ਵਿੱਚ ਰਿਪੋਰਟ ਕੀਤੀ, ਜਿਹੜੀ ਕਿ ਕਾਨੂੰਨੀ ਸੀ ਕਿ ਉਹ ਕਰ ਸਕਦੀ ਸੀਗੀ। ਪਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਇਹ ਪੁਲਿਸ ਦੇ ਕੋਲੇ ਨਹੀਂ ਕੇਸ ਜਾਊਗਾ, ਇਹ ਸਾਡੀ ਕਮੇਟੀ ਜੱਜਾਂ ਦੀ ਇਹਦਾ ਫੈਸਲਾ ਕਰੂਗੀ। ਤੇ ਜੱਜਾਂ ਦੀ ਕਮੇਟੀ ਬਣ ਗਈ, ਫੈਸਲਾ ਕਰਨ ਦੇ ਲਈ ਬੈਠ ਗਏ। ਜਿਹੜੇ ਬੀਬੀ ਦੇ ਉੱਤੇ ਜ਼ੁਲਮ ਹੋਇਆ ਸੀਗਾ, ਉਸ ਨੇ ਇਸ ਕਮੇਟੀ ਜੱਜਾਂ ਦੀ ਨੂੰ ਦਰਖਾਸਤ ਦਿੱਤੀ ਕਿ ਮੇਰੇ ਪਸੰਦ ਦਾ ਵਕੀਲ ਤੁਹਾਡੀ ਕਮੇਟੀ ਦੇ ਅੱਗੇ ਪੇਸ਼ ਹੋਵੇ। ਪਰ ਸੁਪਰੀਮ ਕੋਰਟ ਨੇ, ਉਸ ਦੇ ਜੱਜਾਂ ਨੇ ਆਪਣਾ ਸੰਵਿਧਾਨ ਦੀ 21 ਧਾਰਾ ਤੋੜ ਕੇ, ਜਿਹੜਾ ਸੰਵਿਧਾਨ ਕਹਿੰਦਾ ਹੈ ਕਿ ਤੁਸੀਂ ਕੋਈ ਵੀ ਨਾਗਰਿਕ ਆਪਣੇ ਮਨ ਦਾ ਵਕੀਲ ਦੇ ਨਾਲ ਅਦਾਲਤ ਦੇ ਵਿੱਚ ਪੇਸ਼ ਹੋ ਸਕਦਾ ਹੈ, ਉਹ ਧਾਰਾ ਨੂੰ ਨਾ ਮੰਨਦਿਆਂ ਹੋਇਆਂ ਸੁਪਰੀਮ ਕੋਰਟ ਦੀ ਕਮੇਟੀ ਨੇ ਇਜਾਜ਼ਤ ਨਹੀਂ ਦਿੱਤੀ। ਔਰ ਫਿਰ ਮੋਦੀ ਨੇ ਲਾਲਚ ਦੇਤਾ ਗੋਗੋਈ ਚੀਫ ਜਸਟਿਸ ਨੂੰ ਕਿ ਤੈਨੂੰ ਇਹ ਬੀਬੀ ਦੇ ਇਲਜ਼ਾਮ ਤੋਂ ਤਾਂ ਅਸੀਂ ਬਚਾਤਾ, ਪਰ ਜੇ ਤੂੰ ਸਾਡੇ ਹੱਕ ਦੇ ਵਿੱਚ, ਮੰਦਰ ਦੇ ਹੱਕ ਦੇ ਵਿੱਚ ਫੈਸਲਾ ਕਰ ਦੇਗਾ, ਤਾਂ ਤੈਨੂੰ ਰਾਜਿਆ ਸਭਾ ਦੇ ਵਿੱਚ ਅਸੀਂ ਨਾਮਜ਼ਦ ਕਰਕੇ ਮੈਂਬਰ ਬਣਾ ਦਾਂਗੇ। ਸੈਂਟਰ ਦੀ ਸਰਕਾਰ ਦੇ ਕੋਲੇ ਹੱਕ ਹੁੰਦਾ ਕਿ ਕੁਝ ਮੈਂਬਰ ਉਹ ਨਾਮਜ਼ਦ ਕਰਕੇ ਰਾਜਿਆ ਸਭਾ ਪਾਰਲੀਮੈਂਟ ਦੇ ਵਿੱਚ ਭੇਜ ਸਕਦੇ ਹੈ। ਤੇ ਚੀਫ ਜਸਟਿਸ ਗੋਗੋਈ ਨੂੰ ਰਾਜਿਆ ਸਭਾ ਦਾ ਮੈਂਬਰਸ਼ਿਪ ਦੇਤੀ। ਅੱਜ ਜੇ ਤੁਸੀਂ ਰਾਜਿਆ ਸਭਾ ਦੇ ਵਿੱਚ ਜਾਓਗੇ, ਤੁਸੀਂ ਦੇਖੋਗੇ ਉੱਥੇ ਗੋਗੋਈ ਸਾਹਿਬ ਹੈਗੇ ਆ। ਇਹ ਸਾਰੀਆਂ ਚੀਜ਼ਾਂ ਸਾਡੇ ਨਾਲ ਬੀਤੀਆਂ ਹੈਗੀਆਂ। ਇਹ ਸ਼ਹਿਰ ਹੈਗਾ ਨਵਾਬ ਸ਼ੇਰ ਮੁਹੰਮਦ ਖਾਨ ਦਾ, ਤੇ ਉਹਨਾਂ ਦੇ ਅਹਿਸਾਨ ਬਹੁਤ ਹੈ ਸਾਡੀ ਕੌਮ ਦੇ ਉੱਤੇ, ਜਿਸ ਕਰਕੇ ਅਸੀਂ ਹਮੇਸ਼ਾ ਘੱਟ ਗਿਣਤੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਦੇ ਹਾਂ ਔਰ ਅੱਜ ਵੀ ਬਰਸੀ ਮਨਾਉਣ ਆਏ ਹਾਂ ਇਸੇ ਕਰਕੇ। ਪਰ 1992 ਤੋਂ ਪਹਿਲਾਂ ਵੀ ਜ਼ਬਰ ਸਾਰੀਆਂ ਘੱਟ ਗਿਣਤੀਆਂ ਦੇ ਉੱਤੇ ਹੋਇਆ ਤੇ 1992 ਦੇ ਵਿੱਚ ਮੁਸਲਮਾਨਾਂ ਦੇ ਉੱਤੇ ਬਹੁਤ ਕਹਿਰ ਬੰਬੇ ਦੇ ਵਿੱਚ ਕੀਤਾ ਗਿਆ, ਬਹੁਤ ਮੁਸਲਮਾਨਾਂ ਨੂੰ ਮਾਰਿਆ ਗਿਆ, ਪਰ ਕੋਈ ਇਨਕੁਆਇਰੀ, ਕੋਈ ਇਨਸਾਫ ਨਹੀਂ ਮਿਲਿਆ। ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਮੋਦੀ ਚੀਫ ਮਿਨਿਸਟਰ ਗੁਜਰਾਤ ਦਾ ਸੀਗਾ 2002 ਦੇ ਵਿੱਚ, ਇਸ ਨੇ ਮੁਸਲਮਾਨਾਂ ਦਾ ਕਤਲੇਆਮ ਕੀਤਾ। ਇੱਕ ਮੁਸਲਮਾਨ ਬੀਬੀ ਸੀ, ਬੀਬੀ ਬਾਨੋ, ਉਹਦੇ ਨਾਲ ਮਾੜਾ ਕੰਮ ਵੀ ਕਰਵਾਇਆ, ਉਹਦੇ ਸਾਰੇ ਰਿਸ਼ਤੇਦਾਰ ਵੀ ਮਰਵਾਤੇ, ਔਰ ਜਿਨ੍ਹਾਂ ਨੇ ਕਤਲ ਕੀਤਾ ਸੀ ਤੇ ਮਾੜੇ ਕੰਮ ਬੀਬੀ ਬਾਨੋ ਨਾਲ ਕੀਤੇ ਸੀਗੇ, ਉਹਨਾਂ ਨੂੰ ਹਾਈ ਕੋਰਟ ਤੋਂ ਜ਼ਿੰਦਗੀ ਭਰ ਦੀ ਸਜ਼ਾ ਮਿਲੀ, ਪਰ ਗੁਜਰਾਤ ਦੀ ਸਰਕਾਰ ਤੇ ਗੁਜਰਾਤ ਦੀ ਹਾਈ ਕੋਰਟ ਉਹਨਾਂ ਨੂੰ ਪੇਰੋਲ ਦੇ ਉੱਤੇ ਭੇਜਦੀ ਰਹੀ। ਜਿਵੇਂ ਹੁਣ ਹਰਿਆਣੇ ਦੇ ਇਲੈਕਸ਼ਨਾਂ ਦੇ ਦੌਰਾਨ ਜਿਹੜਾ ਸਰਸੇ ਵਾਲਾ ਬਾਬਾ ਹੈ, ਉਸ ਨੂੰ ਪੇਰੋਲ ਦੇ ਉੱਤੇ ਭੇਜਿਆ ਗਿਆ ਸੀ, ਜਿਹਦੇ ਨਾਲ ਸਰਸੇ ਵਾਲੇ ਬਾਬੇ ਨੇ ਸਾਰੀਆਂ ਵੋਟਾਂ ਬੀਜੇਪੀ ਦੇ ਹੱਕ ਦੇ ਵਿੱਚ ਹਰਿਆਣੇ ਦੇ ਵਿੱਚ ਪਵਾਈਆਂ। ਸੋ ਇਹ ਸਾਰੀ ਸਿਆਸਤ ਹੁੰਦੀ ਰਹੀ ਹੈ, ਪਰ ਫਿਰ ਸੁਪਰੀਮ ਕੋਰਟ ਦੇ ਕੋਲ ਕੇਸ ਗਿਆ, ਬੀਬੀ ਬਾਨੋ ਗਈ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਕੈਦੀ ਉਮਰ ਸਜ਼ਾ ਕੱਟ ਰਹੇ ਸੀਗੇ, ਉਹ ਪੂਰੀ ਸਜ਼ਾ ਵਾਪਸ ਕੱਟ ਕੇ ਆਉਣਗੇ, ਫਿਰ ਇੱਥੇ ਇਨਸਾਫ ਹੋਊਗਾ। ਇਹ ਸਾਰੀਆਂ ਚੀਜ਼ਾਂ ਬੀਤੀਆਂ ਹੈਗੀਆਂ। ਮੇਰੇ ਕੋਲ ਸਾਰੇ ਚੀਜ਼ ਹੈ ਜਿੱਥੇ ਜਿੱਥੇ ਅਸੀਂ ਗਏ। ਫਿਰ ਭਾਗਲਪੁਰ ਦੇ ਵਿੱਚ ਜਿੱਥੇ 5 ਸਾਲ ਮੈਂ ਜੇਲ੍ਹ ਦੇ ਵਿੱਚ ਰਿਹਾ, ਉੱਥੇ ਮਸਜਿਦ ਨੂੰ ਸ਼ਹੀਦ ਕੀਤਾ ਗਿਆ। ਦੁੱਖ ਦੀ ਗੱਲ ਹੈ। ਫਿਰ ਹਸਨੀਪੁਰ ਜਿਹੜਾ ਯੂਪੀ ਦੇ ਵਿੱਚ ਹੈ, ਉੱਥੇ ਬਹੁਤ ਜ਼ਬਰ ਮੁਸਲਮਾਨਾਂ ਤੇ ਮਸੀਤ ਦੇ ਉੱਤੇ ਹੋਇਆ। ਫਿਰ ਸੰਭਲ ਦੇ ਵਿੱਚ, ਯੂਪੀ ਦੇ ਵਿੱਚ ਅੱਜ ਹੋ ਰਿਹਾ ਹੈ। ਇੱਕ ਛੋਟਾ ਜਿਹਾ ਜੱਜ ਸੁਣਾਈ ਕਰਕੇ ਕਹਿ ਦਿੰਦਾ ਹੈ ਕਿ ਜਿਹੜੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਜਿਹੜੀ ਖੋਜ ਕਰਦੀ ਹੈ ਕਿ ਧਰਤੀ ਦੇ ਅੰਦਰ ਕੀ ਹੈ ਜਾਂ ਨਹੀਂ ਹੈ, ਉਹ ਪਤਾ ਲੈਂਦੀ ਹੈ ਕਿ ਇੱਥੇ ਮਸਜਿਦ ਸੀਗੀ, ਇੱਥੇ ਮਸਜਿਦ ਹੈ, ਪਰ ਮਸਜਿਦ ਦੇ ਥੱਲੇ ਮੰਦਰ ਤਾਂ ਨਹੀਂ ਹੈ। ਤੇ ਇੱਕ ਛੋਟੇ ਜਿਹੇ ਜੱਜ ਨੇ ਆਰਡਰ ਦਿੱਤਾ ਸੰਭਲ ਦੇ ਵਿੱਚ ਕਿ ਜਿੱਥੇ ਉੱਥੇ ਮਸਜਿਦ ਵੱਡੀ ਹੈਗੀ ਹੈ, ਉਸ ਦੀ ਤਲਾਸ਼ ਕੀਤੀ ਜਾਵੇ, ਪੱਟਿਆ ਜਾਵੇ ਤੇ ਮੰਦਰ ਲੱਭਿਆ ਜਾਵੇ। ਹੁਣ ਤੁਸੀਂ ਸਾਰੇ ਸਿਆਣੇ ਹੋ, ਇੱਕ ਰੱਬ ਦੇ ਵਿੱਚ ਮੰਨਦੇ ਹੋ, ਰੱਬ ਸਾਰੇ ਪਾਸੇ ਹੈ, ਪਰ ਉਸ ਨੂੰ ਪੱਟ ਕੇ ਰੱਬ ਨਹੀਂ ਲੱਭ ਸਕਦਾ ਜਿਹੜਾ ਹਿੰਦੂਤਵਾ ਅੱਜ ਕਰ ਰਿਹਾ ਹੈ। ਰੱਬ ਸਾਰੇ ਪਾਸੇ ਹੈ, ਥੱਲੇ ਵੀ ਹੈ, ਉੱਤੇ ਵੀ ਹੈ, ਚਾਰ ਚੁਫੇਰੇ ਹੈ। ਇਸ ਨੂੰ ਪੱਟਿਆਂ ਜਿਹੜੇ ਕਿਸਾਨ ਤੇ ਖੇਤ ਮਜ਼ਦੂਰ ਹੈ, ਉਹ ਰੋਜ਼ ਖੇਤਾਂ ਨੂੰ ਪੱਟਦੇ ਹੈ, ਘੁਮਿਆਰ ਵੀ ਪੱਟਦੇ ਹੈ, ਫਿਰ ਉਹਨਾਂ ਨੂੰ ਰੱਬ ਕਿਉਂ ਨਹੀਂ ਮਿਲ ਜਾਂਦਾ? ਜੇ ਪੱਟਣ ਨਾਲ ਹੀ ਰੱਬ ਮਿਲਦਾ ਹੈ, ਤਾਂ ਸਾਨੂੰ ਸਾਰਿਆਂ ਨੂੰ ਰੱਬ ਮਿਲ ਜਾਣਾ ਚਾਹੀਦਾ। ਅਸੀਂ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਘੁਮਿਆਰ ਹੈ, ਕਈ ਪੇਸ਼ੇ ਹੈਗੇ ਹੈ। ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜੱਜ ਇਹੋ ਜਿਹੇ ਫੈਸਲੇ ਕਰਦੇ ਹੈ ਕਿ ਜਿਹੜੀਆਂ ਵੀ ਮਸਜਿਦਾਂ ਹੈਗੀਆਂ, ਉਹਨਾਂ ਨੂੰ ਪੱਟੋ ਤੇ ਦੇਖੋ ਕਿ ਥੱਲੇ ਮੰਦਰ ਹੈਗਾ ਕਿ ਨਹੀਂ। ਫਿਰ ਹੁਣ 32 ਸਾਲ ਹੋ ਗਏ ਆ ਬਬਰੀ ਮਸਜਿਦ ਨੂੰ ਸ਼ਹੀਦ ਕੀਤਿਆਂ। ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀਗਾ ਕਿ ਜਿਹੜਾ ਰਾਮ ਮੰਦਰ ਬਣ ਰਿਹਾ ਹੈ ਜਾਂ ਬਣ ਗਿਆ ਹੈ, ਉਹਦੇ ਨਾਲ ਮੁਸਲਮਾਨਾਂ ਦੀ ਮਸਜਿਦ ਦੇ ਲਈ ਜ਼ਮੀਨ ਦਿੱਤੀ ਜਾਊਗੀ ਤੇ ਮਸਜਿਦ ਉੱਥੇ ਉਸਾਰੀ ਜਾਊਗੀ, ਪਰ ਕੋਈ ਨਾਂ ਨਿਸ਼ਾਨ ਅਜੇ ਤੱਕ ਉੱਥੇ ਉਸਾਰੀ ਦਾ ਨਹੀਂ ਹੋਇਆ। ਫਿਰ ਅੱਗੇ ਆਪਾਂ ਚੱਲਦੇ ਹਾਂ ਮੁਜ਼ੱਫਰਪੁਰ ਦੇ ਵਿੱਚ, ਜਿੱਥੇ ਆਪਣੇ ਫਰੂਕ ਸਾਹਿਬ ਸਾਡੇ ਇੱਥੋਂ ਦੇ ਉੱਚੇ ਅਹੁਦੇ ਦੇ ਅਹੁਦੇਦਾਰ ਨੇ, ਉਹ ਵੀ ਗਏ ਸੀਗੇ, ਪ੍ਰੋਫੈਸਰ ਸਾਹਿਬ ਐਨਪੀ ਸਿੰਘ ਵੀ ਸੀਗੇ। ਤੇ ਮੈਨੂੰ ਯਾਦ ਹੈ ਕਿ ਜਿਹੜੇ ਕਸ਼ਮੀਰ ਦੇ ਹੁਣ
Engineer Rashid.
M
Engineer Rashid.
Member parliament ਬਣੇ ਗਏ ਰਸ਼ੀਦ ਇੰਜੀਨੀਅਰ, ਉਹ ਵੀ ਸਾਡੇ ਨਾਲ ਗਏ ਸੀਗੇ। ਤੇ ਮੇਰੀ ਅਪੀਲ ਤੇ ਜਿਹੜੇ ਬਾਬਾ ਜੀ ਬਿਆਸ ਵਾਲੇ ਹੈ, ਉਹਨਾਂ ਨੇ ਮੁਜ਼ੱਫਰਪੁਰ ਜੋ ਕਹਿਰ ਹੋਇਆ, ਉਹਨਾਂ ਦੇ ਘਰ ਢਾਹ ਤੇ ਜ਼ਬਰ ਕੀਤਾ, ਸਾਰਾ ਕੁਝ ਕੀਤਾ, ਰੋਟੀ ਉਹ ਵੀ ਪਹੁੰਚਾਈ, ਟੈਂਟ ਵੀ ਭੇਜੇ, ਰਜਾਈਆਂ ਵੀ ਭੇਜੀਆਂ। ਸੋ ਮੇਰਾ ਮਤਲਬ ਹੈ ਦਰਦ ਸਾਰਿਆਂ ਨੇ ਦੇਖਿਆ, ਇਹ ਸਾਰਿਆਂ ਨੇ ਦੇਖਿਆ। ਔਰ ਜੋ ਕੁਛ ਅੱਜ ਕਸ਼ਮੀਰ ਦੇ ਵਿੱਚ ਹੋ ਰਿਹਾ, ਉੱਥੇ ਕੋਈ ਜਮਹੂਰੀਅਤ 6 ਸਾਲ ਨਹੀਂ ਰਹੀ, ਕੋਈ ਅਸੈਂਬਲੀ ਨਹੀਂ ਰਹੀ। ਫਿਰ ਅਫਸਪਾ ਇੱਕ ਜ਼ਬਰ ਕਾਨੂੰਨ ਉੱਥੇ ਲੱਗਿਆ ਹੋਇਆ ਕਿ ਫੌਜਾਂ ਜਿਸ ਨੂੰ ਮਰਜ਼ੀ ਨੂੰ ਜਬਰ ਜਨਾਹ ਕਰ ਦੇਣ, ਮਾਰ ਦੇਣ, ਲੂਲਾ ਕਰ ਦੇਣ, ਕੋਈ ਕੇਸ ਨਹੀਂ ਹੋ ਰਿਹਾ, ਕੋਈ ਕੇਸ ਹੋ ਹੀ ਨਹੀਂ ਸਕਦਾ ਉਹਨਾਂ ਦੇ ਖਿਲਾਫ। ਸੋ ਮੇਰਾ ਮਤਲਬ ਇਹੋ ਜਿਹਾ ਜ਼ਬਰ ਇਹ ਹਿੰਦੂਤਵਾ ਦੀਆਂ ਸਰਕਾਰਾਂ ਕਰ ਰਹੀਆਂ ਕਸ਼ਮੀਰ ਦੇ ਵਿੱਚ, ਜਿਹਦਾ ਕੋਈ ਅੰਤ ਨਹੀਂ ਹੈ। ਉੱਥੋਂ ਦੇ ਸ਼ਬੀਰ ਸ਼ਾਹ ਸਾਡੀ ਪਾਰਟੀ ਦੇ ਨਾਲ ਚੱਲਦੇ ਹੈ, ਉਹ ਤਿਹਾਰ ਜੇਲ੍ਹ ਦੇ ਵਿੱਚ ਹੈ। ਮਲਿਕ ਸਾਹਿਬ ਸਾਡੀ ਪਾਰਟੀ ਦੇ ਨਾਲ ਸਾਥ ਰੱਖਦੇ ਹੈ, ਉਹ ਵੀ ਕਿੰਨੇ ਸਾਲਾਂ ਤੋਂ ਫੜ ਕੇ ਤਿਹਾਰ ਜੇਲ੍ਹ ਦੇ ਵਿੱਚ ਦਿੱਤੇ ਹੋਏ ਹੈ, ਯਾਸੀਨ ਮਲਿਕ ਸਾਹਿਬ। ਸੋ ਸਾਧ ਸੰਗਤ ਜੀ, ਇਹ ਸਾਰਾ ਕੁਝ ਹੋ ਰਿਹਾ ਔਰ ਇੱਕ ਅਫਜ਼ਲ ਗੁਰੂ ਸੀ ਜਿਹਦੇ ਉੱਤੇ ਝੂਠੇ ਇਲਜ਼ਾਮ ਲਾ ਕੇ ਉਸ ਨੂੰ ਫਾਂਸੀ ਦਿੱਤੀ ਗਈ। ਜਦੋਂ ਅਸੀਂ ਉਹਦੇ ਘਰ ਗਏ, ਉਹਦੇ ਸਹੁਰੇ ਗਏ ਕਸ਼ਮੀਰ 'ਚ, ਤੇ ਸਾਡਾ ਬਹੁਤ ਆਦਰ ਸਤਿਕਾਰ ਉਹਦੇ ਸਹੁਰੇ ਨੇ ਕੀਤਾ ਔਰ ਅਸੀਂ ਬਹੁਤ ਅਫਸੋਸ ਦੇ ਨਾਲ ਕਹਿ ਰਹੇ ਹੈ ਕਿ ਇਸ ਤਰ੍ਹਾਂ ਜੋ ਜਿੰਦੇ ਸੁੱਖੇ ਨੂੰ ਭਾਈ ਸਤਵੰਤ ਸਿੰਘ ਤੇ ਸਿੱਖ ਉਡੀਕ ਰਹੇ ਆ ਫਾਂਸੀ ਨੂੰ ਤੇ 30-30 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਹੈ, ਜਿਨ੍ਹਾਂ ਦੇ ਲਈ ਦਰਵਾਜ਼ੇ ਨਹੀਂ ਖੁੱਲ੍ਹ ਰਹੇ। ਇਹ ਸਾਰੀਆਂ ਆਫਤਾਂ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚੜ੍ਹਦੀ ਕਲਾ ਦੇ ਵਿੱਚ ਇਹ ਸਾਰੇ ਜ਼ਬਰ ਦਾ ਸਾਹਮਣਾ ਕਰ ਰਿਹਾ ਹੈ ਔਰ ਅਸੀਂ ਕਰੀ ਜਾਵਾਂਗੇ। ਪਰਸੋਂ ਅਸੀਂ ਬਟਾਲੇ ਦੇ ਬੀਬੀਆਂ ਦੇ ਕੋਲੇ ਗਏ, ਜਿਨ੍ਹਾਂ ਦੇ ਬੱਚੇ ਮਾਰਤੇ, ਘਰ ਵਾਲੇ ਮਾਰਤੇ, ਭਤੀਜੇ ਮਾਰਤੇ, ਭਾਣਜੇ ਮਾਰਤੇ। ਤੇ ਤੁਸੀਂ ਦੇਖੋ ਕਿ 1984 ਤੋਂ ਬਾਅਦ ਜੋ ਜ਼ਬਰ ਹੋਇਆ, ਉਹ ਬੀਬੀਆਂ ਦੇ ਅੱਥਰੂ ਅੱਜ 40 ਸਾਲ ਬਾਅਦ ਅਜੇ ਵੀ ਮਾਵਾਂ ਭੈਣਾਂ ਦੇ, ਘਰ ਵਾਲੀਆਂ ਦੇ ਅੱਥਰੂ ਅਸੀਂ ਦੇਖੇ ਹੈ, ਜੋ ਸੁਮੰਤ ਗੋਇਲ ਐਸਐਸਪੀ ਨੇ ਉੱਥੇ ਕੀਤਾ, ਗੁਰਦਾਸਪੁਰ, ਬਟਾਲੇ, ਅੰਮ੍ਰਿਤਸਰ, ਆਪਣਾ ਖਾਲੜਾ ਸਾਹਿਬ ਵੀ ਉਸ ਨੇ ਸ਼ਹੀਦ ਕੀਤਾ ਤੇ ਉਸ ਨੂੰ ਦਲੇਰੀ ਦਾ ਤਗਮਾ ਦਿੱਤਾ ਗਿਆ ਗਵਰਨਮੈਂਟ ਆਫ ਇੰਡੀਆ ਨੂੰ। ਤੇ ਹੁਣ ਰਾਅ ਦਾ ਮੁਖੀ ਬਣਿਆ ਸੀਗਾ, ਜਿਹਦੇ ਨਾਲ ਇੱਕ ਨਵੀਂ ਪਲਾਨ ਬਣੀ ਮੋਦੀ ਸਰਕਾਰ ਦੀ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਹਿੰਦੁਸਤਾਨ 'ਚ ਹੋਣ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਹੋਣ, ਉੱਥੇ ਉਹਨਾਂ ਨੂੰ ਗੋਲੀ ਨਾਲ ਮਾਰ ਦਿਓ ਜਾਂ ਜ਼ਹਿਰ ਦੇ ਕੇ ਮਾਰ ਦਿਓ। ਤੁਹਾਨੂੰ ਅਚਰਜ ਹੋਊਗਾ ਕਿ ਰਾਅ ਜਿਹੜੀ ਖੁਫੀਆ ਏਜੰਸੀ ਬਾਹਰ ਦੇ ਕੰਮ ਦੇਖਦੀ ਹੈ, ਆਈਬੀ ਅੰਦਰੂਨੇ ਕੰਮ ਦੇਖਦੀ ਹੈ, ਇਹਨਾਂ ਦੀ ਲੈਬੋਰੇਟਰੀ ਅਲੱਗ ਹੈ। ਇਹ ਲੈਬੋਰੇਟਰੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਆ ਜਿਹਦੇ ਨਾਲ ਕਿ ਇਹਨਾਂ ਨੂੰ ਹੋਰ ਖੁਫੀਆ ਚੀਜ਼ਾਂ ਦਾ ਪਤਾ ਲੱਗੇ, ਪਰ ਉੱਥੇ ਇੱਕ ਕਿਸਮ ਦੇ ਜ਼ਹਿਰ ਵੀ ਬਣਾਏ ਜਾਂਦੇ ਆ ਜਿਹਦਾ ਪੋਸਟਮਾਰਟਮ ਦੇ ਰਾਹੀਂ ਪਤਾ ਨਹੀਂ ਲੱਗਦਾ ਕਿ ਇਹ ਜ਼ਹਿਰੀਲੀ ਚੀਜ਼ ਇਸ ਨੂੰ ਦਿੱਤੀ ਹੈ ਕਿ ਨਹੀਂ। ਇਹ ਗੱਲ ਮੈਂ ਕਰ ਰਿਹਾ ਆਪਣੇ ਅਵਤਾਰ ਸਿੰਘ, ਜਿਹੜਾ ਬਰਮਿੰਘਮ ਯੂਕੇ ਦੇ ਵਿੱਚ ਆਪਣਾ ਜ਼ਹਿਰ ਦੇ ਕੇ ਖੁਫੀਆ ਏਜੰਸੀ ਰਾਅ ਨੇ ਤੇ ਮੋਦੀ ਸਰਕਾਰ ਨੇ ਮਰਵਾਇਆ। ਸੋ ਮੈਂ ਇਹੀ ਗੱਲ ਕਰਦਾ ਕਿ ਅਸੀਂ ਸਾਰੇ ਉੱਠੀਏ, ਅਕਾਲੀ ਦਲ ਅੰਮ੍ਰਿਤਸਰ ਨੂੰ ਤਕੜੇ ਕਰੀਏ। ਕਾਂਗਰਸ ਦੇ ਜਾਣ ਦੇ ਨਾਲ ਸਾਨੂੰ ਫਾਇਦਾ ਨਹੀਂ ਪਹੁੰਚੂਗਾ, ਕਿਉਂ ਕਰਕੇ ਆਹ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ, ਇਹਦੇ ਵਿੱਚ ਕਾਂਗਰਸ ਪਾਰਟੀ ਆਪ ਜ਼ਿੰਮੇਵਾਰ ਹੈ। ਬਲੂ ਸਟਾਰ ਵੀ ਉਹਨਾਂ ਨੇ ਕਰਵਾਇਆ ਦਰਬਾਰ ਸਾਹਿਬ ਦੇ ਉੱਤੇ, ਤੇ ਉਹਨਾਂ ਦਾ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗਾ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਪਰ ਉਸਨੇ ਕੋਈ ਕਦਮ ਨਹੀਂ ਚੱਕੇ ਕਾਂਗਰਸ ਨੇ ਕਿ ਬਬਰੀ ਮਸਜਿਦ ਨੂੰ ਸ਼ਹੀਦ ਨਾ ਕੀਤਾ ਜਾਵੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਫਸੋਸ ਦਾ ਦਿਨ ਹੈ, ਪਰ ਸਿੱਖ ਕੌਮ ਦੇ ਵਿੱਚ ਨਾ ਖੁਸ਼ੀ ਨਾ ਅਫਸੋਸ ਹੈ। ਅਸੀਂ ਗੁਰੂ ਦੇ ਬੱਚੇ ਹੈ, ਉਹਨਾਂ ਨੇ ਸਾਨੂੰ ਪੈਦਾ ਕੀਤਾ। ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਵਸ ਹੈ, ਉਹ ਵੀ ਅਸੀਂ ਬੜਾ ਸ਼ੁਕਰੀਆ ਕਰਦੇ ਹਾਂ ਕਿ ਹਾਅ ਦੇ ਗੁਰਦੁਆਰੇ ਵਿੱਚ ਇੱਥੇ ਮਲੇਰਕੋਟਲੇ ਅਸੀਂ ਮਨਾ ਰਹੇ ਹਾਂ। ਤਾਂ ਇਹ ਥੋੜ੍ਹੀ ਜਿਹੀ ਸਾਡੀ ਭੇਟ ਹੈ ਮੁਸਲਿਮ ਕੌਮ ਨੂੰ ਕਿ ਅਸੀਂ ਦੁੱਖ ਦੇ ਵਿੱਚ ਤੁਹਾਡੇ ਨਾਲ ਅੱਜ ਇੱਥੇ ਬੈਠੇ ਹਾਂ ਤੇ ਤੁਹਾਡੇ ਨਾਲ ਦੁੱਖ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।